ਮੈਂ ਕਿਹਾ ਜੀਜਾ ਜੀ ਹਾਏ।
ਊਈ।
ਫਿੱਟੇ ਮੂੰਹ ਦਾ ਮਾਰਾ, ਤੂੰ ਹੀ ਕਿਉਂ ਕੀਤਾ ਜੀਜਾ?
ਓਏ ਭੁੰਡਾ ਕੋਲ ਤੇਰੀਆਂ ਸਾਲੀਆਂ ਨੇ ਆਉਣਾ।
ਅੱਛਾ।
ਹਾਂ, ਸ- ਸ- ਸਾਲੀਆਂ ਜਾਣਦਾ?
ਹੋਰ।
ਸਾਲੀਆਂ ਕੌਣ ਹੁੰਦੀਆਂ?
ਵਹੁਟੀ ਦੀਆਂ ਚਾਚੀਆਂ ਤਾਈਆਂ।
ਆਇਆ ਬੋਟੀਆਂ ਚਾਚੀਆਂ ਤਾਈਆਂ ਥੋੜ੍ਹਾ, ਵਹੁਟੀ ਦੀਆਂ ਭੈਣਾਂ ਹੁੰਦੀਆਂ।
ਹਾਂ, ਉਹ ਚੱਲ ਤਾਇਆ, ਹੌਲੀ ਹੌਲੀ ਆਉਂਦਿਆਂ ਜਾਂਦਿਆਂ ਲੱਗ ਜਾਊ ਪਤਾ।
ਹਾਂ, ਉਹ ਤੇਰੀਆਂ ਸਾਲੀਆਂ ਤੋਂ ਨਾਲ ਜੀਜਾ ਲੱਗਦਾ ਹੈ।
ਫਿੱਟੇ ਬੰਦਿਆਂ ਨੂੰ ਰਿਸ਼ਤਾ ਵੀ ਨਹੀਂ ਜੋੜਨਾ ਆਉਂਦਾ ਉਹਨਾਂ ਦਾ ਮੇਰੇ ਨਾਲ।
ਕਿੱਦਾਂ ਓਏ?
ਓਏ ਉਹ ਤਾਂ ਲੱਗੀਆਂ ਮੇਰੀਆਂ ਸਾਲੀਆਂ, ਤਾਂ ਮੈਂ ਲੱਗਾ ਉਹਨਾਂ ਦਾ ਸਾਲਾ।
ਹਾਂ, ਥੋੜੇ ਮੂੰਹ ਗੱਲ ਸੁਣ ਯਾਰ। ਅੱਛਾ, ਉਹ ਸਾਲੀਆਂ ਤੇਰੀਆਂ ਨੇ ਨਾ, ਤੇਰੇ ਕੋਲ ਆ ਕੇ ਲੌਂਗ ਲੈਚੀਆਂ ਮੰਗਣੀਆਂ।
ਹਾਂ। ਅੱਛਾ।
ਕਾਕਾ ਜੀ, ਉਹ ਸੋਲਾਂ ਸਤਾਰਾਂ ਜਣੀਆਂ ਹੋਣੀਆਂ, ਉਹਨਾਂ ਤੇਰੀ ਉਦਾਂ ਹੀ ਮੱਤ ਮਾਰ ਦੇਣੀ ਹੈ।
ਹਾਂਜੀ। ਠੀਕ ਆ।
ਜੇ ਜਾਨ ਛਡਾਉਣੀ ਤਾਂ ਇੱਕੋ ਹੀ ਗੱਲ ਮੁਕਾ ਦੇ।
ਕਿਹੜੀ?
ਤੇਰੇ ਕੋਲ ਜੋ ਕੁਛ ਵੀ ਮੰਗਣ, ਤੂੰ ਕਹੇ ਵੀ ਤਾਏ ਕੋਲ ਸੀ, ਤਾਇਆ ਲੈ ਗਿਆ, ਉਹੀ ਆ ਕੇ ਲਓ।
ਠੀਕ ਆ।
ਹਾਂ, ਜੇ ਉਹ ਲੌਂਗ ਮੰਗਣ, ਲੈਚੀਆਂ ਮੰਗਣ, ਮਿਸ਼ਰੀ ਮੰਗਣ, ਫੁੱਲ ਪਰਾਂਦਾ ਮੰਗਣ, ਛੱਲੇ ਮੁੰਦੀਆਂ ਮੰਗਣ, ਹਾਂ, ਜ- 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 ਜੋ ਵੀ ਮੰਗਣ।
ਤਾਇਆ ਹੀ ਲਊ। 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 ਤਾਇਆ ਹੀ ਲਊ।
ਹਾਂ, ਲੈ ਮੈਂ ਚੱਲਿਆ ਤੇ ਹੁਣ ਤੇਰੀਆਂ ਸਾਲੀਆਂ ਆਉਣ ਲੱਗੀਆਂ, ਤਕੜਾ ਹੋ ਕੇ ਬੈਠੀ।
ਠੀਕ। ਅੱਛਾ। ਅੱਛਾ ਤਾਇਆ, ਚੱਲਿਆ।
ਮੈਂ ਕਿਹਾ ਜੀਜਾ ਜੀ ਸਤਿ ਸ੍ਰੀ ਅਕਾਲ।
ਆਇਓ ਜੀ, ਗੁਰਪ੍ਰਕਾਸ਼ ਲੰਘਿਆ, ਬਰਾਂਡੇ ਖੁੱਲੇ ਹੀ ਆ।
ਮੈਂ ਕਿਹਾ ਜੀਜਾ ਬਰਾਂਡੇ ਖੁੱਲੇ ਹੀ ਰਹਿੰਦੇ ਆ।
ਚੌਵੀ ਘੰਟੇ ਨੈਟ ਸਰਵਿਸ।
ਮੈਂ ਕਿਹਾ ਜੀਜਾ ਵੇ ਮੈਂ ਤੇਰੀ ਸਭ ਤੋਂ ਵੱਡੀ ਸਾਲੀ ਮਿਸ ਪਿੰਕੀ ਮੇਟੀਆਣੇ ਵਾਲੀ।
ਹਾਂ। ਅੱਛਾ ਜੀ। ਹਾਂ।
ਜੀਜਾ ਵੇ ਤੇਰੀ ਵੱਡੀ ਸਾਲੀ ਹੋਣ ਦੇ ਕਰਕੇ ਨਾ ਤੇਰੇ ਵਿਆਹ ਦੇ ਜਿੰਨੇ ਸਾਰੇ ਸ਼ਗਨ ਵਿਹਾਰ ਮੈਂ ਹੀ ਕਰਨੇ ਆ।
ਹਾਂ। ਹੋਵੋ ਸ਼ੁਰੂ।
ਇਸ ਕਰਕੇ ਸਭ ਤੋਂ ਪਹਿਲਾਂ ਏਦਾਂ ਕਰੋ, ਆਪਣੇ ਦੋਨੋਂ ਹੱਥ ਅੱਗੇ ਕਰੋ, ਤੁਹਾਡੇ ਹੱਥਾਂ ਤੇ ਮੈਂ ਮਹਿੰਦੀ ਲਾਵਾਂ।
ਮੇਰੇ ਤਾਂ ਦੋਵੇਂ ਹੱਥ ਟੁੱਟੇ ਹੋਆ।
ਵੇ ਦੋਨੇ ਹੱਥ ਟੁੱਟੇ ਹੋਵਾ, ਮਰ ਜਾਣੇ, ਮਹਿੰਦੀ ਕਿੱਥੇ ਲਾਵਾਂ?
ਹਾਂ।
ਇੱਥੇ ਬੇਲੀ ਦੀ ਜਗ੍ਹਾ ਦੇਖ ਕੇ ਕਿਤੇ ਲਾ ਦੇ।
ਇੱਥੇ ਨੀ ਲੱਗਦੀ ਵਿਹਲੀ ਜਗ੍ਹਾ ਤੇ। ਮੈਂ ਕਿਹਾ ਜੀਜਾ ਇਹ ਜਿਹੜੀ ਇਹ ਮਹਿੰਦੀ ਹੁੰਦੀ, ਇਹ ਹੁੰਦੀ ਸ਼ਗਨਾਂ ਦੀ ਮਹਿੰਦੀ।
ਹਾਂ। ਅੱਛਾ।
ਇਹ ਗਿੱਟਿਆਂ ਗੁੱਟਿਆਂ ਆ- ਆ- ਇੱਥੇ ਨਹੀਂ ਲੱਗਦੀ ਵਿਹਲੀ ਜਗ੍ਹਾ ਤੇ, ਇਹ ਤਾਂ ਸਿਰਫ ਹੱਥਾਂ ਤੇ ਲਾਈ ਜਾਂਦੀ ਆ।
ਅੱਛਾ। ਅੱਛਾ।
ਹਾਂ।
ਹਾਂ, ਕਿੱਦਾਂ ਆਈ?
ਜੀਜਾ ਮੈਂ ਆਏਗਾ ਤੇਰੇ ਕੋਲ ਲੌਂਗ ਲੈਣ, ਏਦਾਂ ਕਰ ਮੈਂ ਲੌਂਗ ਦੇ।
ਲੌਂਗ?
ਹਾਂ।
ਲੌਂਗ ਦਾ ਇੱਕੋ ਹੀ ਸੀ, ਉਹ ਮੇਰਾ ਤਾਇਆ ਲੈ ਗਿਆ।
ਹਾਂ। ਏਦਾਂ ਕਰ ਮੈਨੂੰ ਲੈਚੀ ਦੇ ਦੇ।
ਲੈਚੀਆਂ ਵੀ ਇੱਕ ਦੋ ਹੀ ਸੀਆਂ, ਉਹ ਵੀ ਮੇਰਾ ਤਾਇਆ ਲੈ ਗਿਆ।
ਮੈਂ ਕਿਹਾ ਜੀਜਾ ਮੈਨੂੰ ਛੁਹਾਰਾ ਹੀ ਦੇ ਦੇ।
ਛੁਹਾਰਾ ਅੱਧਾ ਸੁੱਕਾ ਤੇ ਤੋਂ ਚੱਬ ਨਹੀਂ ਹੋਣਾ।
ਸੁੱਕਾ ਹੀ ਦੇ ਦੇ, ਕੋਈ ਗੱਲ ਨਹੀਂ।
ਮੌਸਮ ਖੁਸ਼ਕ ਚੜ ਪਿਆ ਹੁਣ।
ਮੈਂ ਕਿਹਾ ਜੀਜਾ ਮੈਂ ਬੜੀ ਕਾਰਾ ਕਰਨੀ ਆ।
ਅੱਛਾ।
ਵੇ ਮੈਂ ਸੁੱਕੇ ਛੁਹਾਰੇ ਨੂੰ ਗਰਮ ਗਰਮ ਚਾਹ ਦੇ ਵਿੱਚ ਪਾ ਕੇ, ਨਰਮ ਕਰਕੇ, ਪੋਲਾ ਕਰਕੇ, ਚੰਗੀ ਤਰ੍ਹਾਂ ਲੂਹ ਕੇ ਮੈਂ ਉਹ ਵੀ ਖਾ ਜਾਵਾਂਗੀ ਤੇ ਮੈਨੂੰ ਛੁਹਾਰਾ ਦੇ।
ਹਾਏ ਹਾਏ। ਹਾਏ ਹਾਏ। ਹਾਏ। ਹਾਏ ਹਾਏ। ਉਹ ਵੀ ਮੇਰਾ ਤਾਇਆ ਲੈ ਗਿਆ।
ਜੇ ਕੁਛ ਨਹੀਂ ਦੇ ਸਕਦਾ ਮੇਰੇ ਛੰਦ ਦਾ ਜਵਾਬ ਦੇਈਂਗਾ?
ਹਾਂ, ਦੇਵਾਂਗੇ।
ਕਹੋ ਮੇਰੇ ਮਗਰ, ਕਹੋ ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਪਈਏ।
ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਪਈਏ।
ਛੰਦ ਪਰਾਗੇ ਆਗੇ ਜਾਗੇ, ਛੰਦ ਪਰਾਗੇ ਪਈਏ, ਅਗਲੀ ਛੰਦ ਮੈਂ ਤਾਂ ਪਾਵਾਂ ਦੇ ਜੀਜਾ ਦੇ ਵੀਹ ਰੁਪਈਏ।
ਲਓ ਜੀ, ਦੇ ਦਾ ਸਾਰੀ ਰੁਪਈਆਂ ਦੀ ਭੁੱਖੀ ਨਿਕਲੀ, ਦੇਖ ਲੈ।
ਰੁਪਈਏ ਵੀ ਜ਼ਰੂਰੀ ਆ।
ਲੈ ਬੇ ਸੁਣ ਸਾਡੀ ਵੀ।
ਨਾ।
ਕਿਆ ਛੰਦ ਪਰ ਆ ਗਏ ਆਈਏ ਜਾਈਏ, ਛੰਦ ਪਰ ਆ ਗਏ ਪਰਨਾ।
ਮੈਂ ਵੀ ਖਾਵਾਂ।
ਤੂੰ ਵੀ ਕਹਿ ਤੇਰੇ ਸੈੱਲ ਮੁੱਕੇ ਹੋ ਆ ਕਿ ਤੇਰੀ ਬੈਟਰੀ ਡਾਊਨ ਆ।
ਓ ਮਾਈ ਗॉड। ਮੈਂ ਕਿਹਾ ਜੀਜਾ ਸੈੱਲ ਨੀ ਮੇਰੇ ਮੁੱਕੇ, ਨਾਲੇ ਬੈਟਰੀ ਤਾਂ ਮੈਂ ਫੁੱਲ ਚਾਰਜ ਰੱਖਦੀ ਹਰ ਵੇਲੇ ਆਪਣੀ।
ਨੋਕੀਆ ਦੀ ਹੋਣੀ।
ਨਹੀਂ ਨਹੀਂ, ਸੈਮਸੰਗ ਹੈ।
ਅੱਛਾ, ਕਿਆ ਛੰਦ ਪਰ ਆ ਗਏ ਆਈਏ ਜਾਈਏ, ਛੰਦ ਪਰ ਆ ਕੇ ਪਰਨਾ।
ਛੰਦ ਪਰਾਗੇ ਆਗੇ ਜਾਈਏ, ਛੰਦ ਪਰਾਗੇ ਪਰਨਾ।
ਪੈਸੇ ਸਾਡੇ ਵਿਆਹ ਦੇ ਲੱਗ, ਅਸੀਂ ਭੁੱਖ ਦੇ ਦੁੱਖੋਂ ਮਰਨਾ। ਹਾਂ,
ਜੀਜਾ ਤੂੰ ਤਾਂ ਪੈਸੇ ਵੱਲ ਵੀ ਨੰਗੇ ਲੱਗਦਾ ਆ।
ਉਹ ਮਸੀ ਦਾ ਵਿਆਜੂ ਜਾ ਕੇ ਵਿਆਹ ਕਰਾਇਆ।
ਤੂੰ ਕਾਹਦੇ ਬੁੱਢੇ ਬਾਰੇ ਫਾਹ ਲੈਣ ਲੱਗਾ, ਮਰ ਜਾਣੇ ਆ।
ਹਾਂ ਹਾਂ,
ਮੇਰੀ ਗੱਲ ਸੁਣ ਜੀਜਾ, ਤੂੰ ਤਾਂ ਕਿਤੇ ਗੱਲਾਂ ਗੱਲਾਂ 'ਚ ਮੇਰੀ ਇਨਸਲਟ ਆ ਲਿਆ ਗਈ ਤੇਰੀ ਦੂਸਰੀ ਸਾਲੀ ਬੰਬ, ਇਹ ਕੱਢੂਗੀ ਤੇਰੇ ਲੰਬ।
ਆਹੋ, ਬੰਬਾਣੀਆਂ ਸਾਲੀਆਂ ਵੀ ਰੱਖੀਆਂ।
ਜੀ।
ਦੇਖਿਓ ਭਰਾਓ, ਕਿਤੇ ਚੱਲ ਨਾ ਜਾਵੇ ਇੱਥੇ ਆ ਕੇ।
ਇਹ ਚੱਲਣ ਵਾਲੇ ਬੰਬ ਨਹੀਂ ਹੈ, ਦੂਜੇ ਹੀ ਆ ਇਹ ਢਿੱਡੀ ਪਟਾਕੇ।
ਇਹ ਫੋਕੇ ਫੈ ਰਹੀ ਆ ਭਿੰਡੀ ਪਟਾਕੇ। ਅੱਛਾ,
ਆਜੋ ਮੰਤ ਜੀ।
ਮੈਂ ਕਿਹਾ ਜੀਜਾ ਜੀ ਹਾਏ।
ਊਈ,
ਫਿੱਟੇ ਮੂੰਹ ਦਾ ਮਾਰਾ, ਤੂੰ ਹੀ ਕਿਉਂ ਕੀਤਾ ਜੀਜਾ?
ਓਏ ਭੁੰਡਾ, ਆ ਸਾਲੀ ਪਛਾਣੀ ਆਪਣੀ? ਆ ਯਾਰ ਮੈਂ ਨਹੀਂ ਪਛਾਣੀ।
ਇਹ
ਹਾਂ, ਇਹ ਇਹ ਤੇਰੀ ਕਿਹੜੀ ਸਾਲੀ ਆ?
ਇਹ ਤੈਨੂੰ ਨਹੀਂ ਪਤਾ,
ਮੈਂ ਪਹਿਲਾਂ ਹੀ ਪੁੱਛ ਲਿਆ ਤੇਰੀ ਕਿਹੜੀ ਸਾਲੀ ਆ।
ਇਹ ਮੇਰੀ ਉਹ ਸਾਲੀ ਜਿਹੜੀ ਵਿਆਹ ਤੋਂ ਪਹਿਲਾਂ ਨਿਕਲ ਗਈ ਸੀ।
ਦਰ ਫਿੱਟੇ ਮੈਂ ਨਿਕਲੀ ਨਹੀਂ ਸੀ, ਨਾਨਕੇ ਦੀ ਛੁੱਟੀਆਂ ਕੱਟਣ ਗਈ ਸੀ ਜੀਜਾ।
ਹਾਂ, ਅੱਛਾ, ਨਿਕਲੀ ਨਹੀਂ।
ਨਾ,
ਚੱਲ ਨਹੀਂ ਨਿਕਲੀ ਤਾਂ ਹੋਰ ਪੰਜਾਂ ਚੌਂ ਦਿਨਾਂ ਨਿਕਲ ਜਾਊਗੀ।
ਉਹ ਤੇ ਨਿਕਲ ਜਾਂਦਾ ਪੰਦਰਾਂ ਦਿਨ ਹੋਰ। ਮੈਂ ਕਿਹਾ ਜੀਜਾ ਜੀ, ਮੈਂ ਤੁਹਾਡੀ ਸਭ ਤੋਂ ਛੋਟੀ ਸਾਲੀ ਮਿਸ ਮੋਹਿਨੀ ਫਰੋਮ ਜਲੰਧਰ ਤੋਂ, ਮੈਂ ਤੁਹਾਨੂੰ ਛੰਨ ਪਾਉਣ ਆਈ ਆ।
ਹੋਰ ਹਾਂ, ਬਾਓ।
ਕੋਲ ਤੇਰੀਆਂ ਸਾਲੀਆਂ ਨੇ ਆਉਣਾ।
ਹਾਂ, ਅੱਛਾ,
ਹਾਂ, ਸ- ਸ- ਸਾਲੀਆਂ ਜਾਣਦਾ?
ਹੋਰ
ਸਾਲੀਆਂ ਕੌਣ ਹੁੰਦੀਆਂ?
ਮੋਟੀ ਦੀਆਂ ਚਾਚੀਆਂ ਤਾਈਆਂ।
ਆਇਆ ਬੋਟੀਆਂ ਚਾਚੀਆਂ ਤਾਈਆਂ ਥੋੜ੍ਹਾ, ਬੋਟੀ ਦੀਆਂ ਭੈਣਾਂ ਹੁੰਦੀਆਂ।
ਹਾਂ, ਉਹ ਚੱਲ ਤਾਇਆ, ਹੌਲੀ ਹੌਲੀ ਆਉਂਦਿਆਂ ਜਾਂਦਿਆਂ ਲੱਗ ਜਾਊ ਪਤਾ।
ਹਾਂ, ਉਹ ਤੇਰੀਆਂ ਸਾਲੀਆਂ ਤੋਂ ਨਾ ਜੀਜਾ ਲੱਗਦਾ ਹੈ।
ਫਿੱਟੇ ਬੰਦਿਆਂ ਨੂੰ ਰਿਸ਼ਤਾ ਵੀ ਨਹੀਂ ਜੋੜਨਾ ਆਉਂਦਾ ਉਹਨਾਂ ਦਾ ਮੇਰੇ ਨਾਲ।
ਕਿੱਦਾਂ ਓਏ?
ਓਏ ਉਹ ਤਾਂ ਲੱਗੀਆਂ ਮੇਰੀਆਂ ਸਾਲੀਆਂ, ਤਾਂ ਮੈਂ ਲੱਗਾ ਉਹਨਾਂ ਦਾ ਸਾਲਾ।
ਹਾਂ, ਥੋੜੇ ਮੂੰਹ ਗੱਲ ਸੁਣ ਯਾਰ। ਅੱਛਾ, ਉਹ ਸਾਲੀਆਂ ਤੇਰੀਆਂ ਨੇ ਨਾ, ਤੇਰੇ ਕੋਲ ਆ ਕੇ ਲੌਂਗ ਲੈਚੀਆਂ ਮੰਗਣੀਆਂ।
ਹਾਂ, ਅੱਛਾ,
ਕਾਕਾ ਜੀ, ਉਹ ਸੋਲਾਂ ਸਤਾਰਾਂ ਜਣੀਆਂ ਹੋਣੀਆਂ, ਉਹਨਾਂ ਤੇਰੀ ਉਦਾਂ ਹੀ ਮੱਤ ਮਾਰ ਦੇਣੀ ਹੈ।
ਹਾਂਜੀ, ਠੀਕ ਆ।
ਜੇ ਜਾਨ ਛਡਾਉਣੀ ਤਾਂ ਇੱਕੋ ਹੀ ਗੱਲ ਮੁਕਾ ਦੇ।
ਕਿਹੜੀ?
ਤੇਰੇ ਕੋਲ ਜੋ ਕੁਛ ਵੀ ਮੰਗਣ, ਤੂੰ ਕਹੇ ਵੀ ਤਾਏ ਕੋਲ ਸੀ, ਤਾਇਆ ਲੈ ਗਿਆ, ਉਹੀ ਆ ਕੇ ਦਊ।
ਠੀਕ ਆ।
ਹਾਂ, ਜੇ ਉਹ ਲੌਂਗ ਮੰਗਣ, ਲੈਚੀਆਂ ਮੰਗਣ, ਮਿਸ਼ਰੀ ਮੰਗਣ, ਫੁੱਲ ਪਰਾਂਦਾ ਮੰਗਣ, ਛੱਲੇ ਮੁੰਦੀਆਂ ਮੰਗਣ, ਹਾਂ, ਜ- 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 ਜੋ ਵੀ ਮੰਗਣ।
ਤਾਇਆ ਹੀ ਲਓ, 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 ਤਾਇਆ ਹੀ ਲਓ।
ਹਾਂ, ਲੈ ਮੈਂ ਚੱਲਿਆ ਤੇ ਹੁਣ ਤੇਰੀਆਂ ਸਾਲੀਆਂ ਆਉਣ ਤਕੜਾ ਹੋ ਕੇ ਬੈਠੀ।
ਠੀਕ। ਅੱਛਾ ਅੱਛਾ, ਤਾਇਆ ਚੱਲਿਆ।
ਮੈਂ ਕਿਹਾ ਜੀਜਾ ਜੀ ਸਤਿ ਸ੍ਰੀ ਅਕਾਲ।
ਆਇਆ ਜੀ ਗੁਰਪ੍ਰਕਾਸ਼ ਲੰਘਿਆ, ਬਰਾਂਡੇ ਖੁੱਲੇ ਹੀ ਆ,
ਮੈਂ ਕਿਹਾ ਜੀਜਾ ਬਰਾਂਡੇ ਖੁੱਲੇ ਹੀ ਰਹਿੰਦੇ ਆ।
ਚੌਵੀ ਘੰਟੇ ਨੈਟ ਸਰਵਿਸ।
ਮੈਂ ਕਿਹਾ ਜੀਜਾ ਵੇ ਮੈਂ ਤੇਰੀ ਸਭ ਤੋਂ ਵੱਡੀ ਸਾਲੀ ਮਿਸ ਪਿੰਕੀ ਮੇਟੀਆਣੇ ਵਾਲੀ।
ਹਾਂ, ਅੱਛਾ ਜੀ, ਹਾਂ
ਜੀਜਾ ਵੇ ਤੇਰੀ ਵੱਡੀ ਸਾਲੀ ਹੋਣ ਦੇ ਕਰਕੇ ਨਾ ਤੇਰੇ ਵਿਆਹ ਦੇ ਜਿੰਨੇ ਸਾਰੇ ਸ਼ਗਨ ਵਿਹਾਰ ਮੈਂ ਹੀ ਕਰਨੇ ਆ।
ਹਾਂ, ਹੋਵੋ ਸ਼ੁਰੂ।
ਇਸ ਕਰਕੇ ਸਭ ਤੋਂ ਪਹਿਲਾਂ ਏਦਾਂ ਕਰੋ, ਆਪਣੇ ਦੋਨੋਂ ਹੱਥ ਅੱਗੇ ਕਰੋ, ਤੁਹਾਡੇ ਹੱਥਾਂ ਤੇ ਮੈਂ ਮਹਿੰਦੀ ਲਾਵਾਂ।
ਮੇਰੇ ਤਾਂ ਦੋਵੇਂ ਹੱਥ ਟੁੱਟੇ ਹੋਆ,
ਵੇ ਦੋਨੇ ਹੱਥ ਟੁੱਟੇ ਹੋਵਾ, ਮਰ ਜਾਣੇ, ਮਹਿੰਦੀ ਕਿੱਥੇ ਲਾਵਾਂ?
ਹਾਂ।
ਇੱਥੇ ਬੇਲੀ ਦੀ ਜਗ੍ਹਾ ਦੇਖ ਕੇ ਕਿਤੇ ਲਾ ਦੇ।
ਇੱਥੇ ਨੀ ਲੱਗਦੀ ਵੇਲੀ ਜਗ੍ਹਾ ਤੇ। ਮੈਂ ਕਿਹਾ ਜੀਜਾ ਇਹ ਜਿਹੜੀ ਇਹ ਮਹਿੰਦੀ ਹੁੰਦੀ, ਇਹ ਹੁੰਦੀ ਸ਼ਗਨਾਂ ਦੀ ਮਹਿੰਦੀ।
ਹਾਂ, ਅੱਛਾ
ਇਹ ਗਿੱਟਿਆਂ ਗੁੱਟਿਆਂ ਇੱਥੇ ਨਹੀਂ ਲੱਗਦੀ ਵਿਹਲੀ ਜਗ੍ਹਾ ਤੇ, ਇਹ ਤਾਂ ਸਿਰਫ ਹੱਥਾਂ ਤੇ ਲਾਈ ਜਾਂਦੀ ਆ।
ਅੱਛਾ ਅੱਛਾ, ਹਾਂ, ਕਿੱਦਾਂ ਆਈ?
ਹਾਂ ਜੀਜਾ ਮੈਂ ਆਏਗਾ ਤੇਰੇ ਕੋਲ ਲੌਂਗ ਲੈਣ, ਏਦਾਂ ਕਰ ਮੈਂ ਲੌਂਗ ਦੇ।
ਲੌਂਗ ਲੌਂਗ ਦਾ ਇੱਕੋ ਹੀ ਸੀ, ਉਹ ਮੇਰਾ ਤਾਇਆ ਲੈ ਗਿਆ।
ਹਾਂ ਏਦਾਂ ਕਰ ਮੈਨੂੰ ਲੈਚੀ ਦੇ ਦੇ।
ਲੈਚੀਆਂ ਵੀ ਇੱਕ ਦੋ ਹੀ ਸੀ, ਉਹ ਵੀ ਮੇਰਾ ਤਾਇਆ ਲੈ ਗਿਆ।
ਮੈਂ ਕਿਹਾ ਜੀਜਾ ਮੈਨੂੰ ਛੁਹਾਰਾ ਹੀ ਦੇ ਦੇ,
ਚੁਹਾਰਾ ਅੱਧਾ ਸੁੱਕਾ ਤੇ ਤੋਂ ਚੱਬ ਨਹੀਂ ਹੋਣਾ,
ਸੁੱਕਾ ਹੀ ਦੇ ਦੇ, ਕੋਈ ਗੱਲ ਨਹੀਂ।
ਮੌਸਮ ਖੁਸ਼ਕ ਚੜ ਪਿਆ ਹੁਣ।
ਮੈਂ ਕਿਹਾ ਜੀਜਾ ਮੈਂ ਬੜੀ ਕਾਰਾ ਕਰਨੀ ਆ।
ਅੱਛਾ,
ਵੇ ਮੈਂ ਸੁੱਕੇ ਛੁਹਾਰੇ ਨੂੰ ਗਰਮ ਗਰਮ ਚਾਹ ਦੇ ਵਿੱਚ ਪਾ ਕੇ, ਨਰਮ ਕਰਕੇ, ਪੋਲਾ ਕਰਕੇ, ਚੰਗੀ ਤਰ੍ਹਾਂ ਲੂਹ ਕੇ ਮੈਂ ਉਹ ਵੀ ਖਾ ਜਾਵਾਂਗੀ, ਤੇ ਮੈਨੂੰ ਛੁਹਾਰਾ ਦੇ।
ਹਾਏ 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 ਹਾਏ, ਉਹ ਵੀ ਮੇਰਾ ਤਾਇਆ ਲੈ ਗਿਆ।
ਜੇ ਕੁਛ ਨਹੀਂ ਦੇ ਸਕਦਾ ਮੇਰੇ ਛੰਦ ਦਾ ਜਵਾਬ ਦੇਈਗਾ।
ਹਾਂ ਦੇਾਂਗੇ।
ਕਹੋ ਮੇਰੇ ਮਗਰ, ਕਹੋ ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਪਈਏ,
ਛੰਦ ਭਰਾ ਕੇ ਆਈਏ ਜਾਈਏ, ਛੰਦ ਭਰਾ ਕੇ ਪਈਏ।
ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਪਈਏ। ਅਗਲੀ ਛੰਦ ਮੈਂ ਤਾਂ ਪਾਵਾਂ ਦੇ ਜੀਜਾ ਦੇ ਵੀਹ ਰੁਪਈਏ।
ਲਓ ਜੀ, ਦੇ ਦਾ ਸਾਈ ਰੁਪਈਆਂ ਦੀ ਭੁੱਖੀ ਨਿਕਲੀ, ਦੇਖ ਲੈ।
ਰੁਪਈਏ ਵੀ ਜ਼ਰੂਰੀ ਆ।
ਲੈ ਬਈ ਸੁਣ ਸਾਡੀ ਵੀ।
ਨਾ
ਕਿਆ ਛੰਦ ਭਰਾ ਕੇ ਆਈਏ ਜਾਈਏ, ਛੰਦ ਭਰਾ ਕੇ ਪਰਨਾ।
ਮੈਂ ਵੀ ਖਾਵਾਂ।
ਤੂੰ ਵੀ ਕਹਿ ਤੇਰੇ ਸੈੱਲ ਮੁੱਕੇ ਹੋ ਆ ਕਿ ਤੇਰੀ ਬੈਟਰੀ ਡਾਊਨ ਆ।
ਓ ਮਾਈ ਗॉड। ਮੈਂ ਕਿਹਾ ਜੀਜਾ ਸੈੱਲ ਨੀ ਮੇਰੇ ਮੁੱਕੇ, ਨਾਲੇ ਬੈਟਰੀ ਤਾਂ ਮੈਂ ਫੁੱਲ ਚਾਰਜ ਰੱਖਦੀ ਹਰ ਵੇਲੇ ਆਪਣੀ।
ਹਾਂ, ਨੋਕੀਆ ਦੀ ਹੋਣੀ।
ਨਹੀਂ ਨਹੀਂ ਸੈਮਸੰਗ ਹੈ।
ਅੱਛਾ, ਕਿਆ ਛੰਦ ਭਰਾ ਕੇ ਆਈਏ ਜਾਈਏ, ਛੰਦ ਭਰਾ ਕੇ ਪਰਨਾ।
ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਪਰਨਾ।
ਪੈਸੇ ਸਾਡੇ ਵਿਆਹ ਦੇ ਲੱਗ, ਅਸੀਂ ਭੁੱਖ ਦੇ ਦੁੱਖੋਂ ਮਰਨਾ। ਹਾਂ, ਉਹ ਮਸੀ ਦਾ ਵਿਆਜੂ ਚੱਕ ਕੇ ਵਿਆਹ ਕਰਾਇਆ।
ਜੀਜਾ ਤੂੰ ਤਾਂ ਪੈਸੇ ਵੱਲ ਵੀ ਨੰਗੇ ਲੱਗਦਾ ਆ। ਤੂੰ ਕਾਹਦੇ ਬੁੱਢੇ ਬਾਰੇ ਫਾਹ ਲੈਣ ਲੱਗਾ, ਮਰ ਜਾਣੇ ਆ।
ਹਾਂ ਹਾਂ,
ਮੇਰੀ ਗੱਲ ਸੁਣ ਜੀਜਾ, ਤੂੰ ਤਾਂ ਕਿਤੇ ਗੱਲਾਂ ਗੱਲਾਂ 'ਚ ਮੇਰੀ ਇਨਸਲਟ ਆ ਲਿਆ ਗਈ ਤੇਰੀ ਦੂਸਰੀ ਸਾਲੀ ਬੰਬ, ਇਹ ਕੱਢੂਗੀ ਤੇਰੇ ਲੰਬ।
ਆਹੋ, ਬੰਬਾਂ ਵਾਲੀਆਂ ਸਾਲੀਆਂ ਵੀ ਰੱਖੀਆਂ।
ਜੀ
ਦੇਖਿਓ ਭਰਾਵੋ, ਕਿਤੇ ਚੱਲ ਨਾ ਜਾਵੇ ਇੱਥੇ ਆ ਕੇ।
ਇਹ ਚੱਲਣ ਵਾਲੇ ਬੰਬ ਨਹੀਂ ਹੈ, ਦੂਜੇ ਗਏ ਇਹ ਢਿੱਡੀ ਪਟਾਕੇ।
ਇਹ ਫੋਕੇ ਫੈ ਰਹੀ ਆ ਭਿੰਡੀ ਪਟਾਕੇ। ਅੱਛਾ,
ਆਜੋ ਮੰਤ ਜੀ।
ਮੈਂ ਕਿਹਾ ਜੀਜਾ ਜੀ ਹਾਏ।
ਊਈ।
ਫਿੱਟੇ ਮੂੰਹ ਦਾ ਮਾਰਾ, ਤੂੰ ਹੀ ਕਿਉਂ ਕੀਤਾ ਜੀਜਾ?
ਓਏ ਭੁੰਡਾ, ਆ ਸਾਲੀ ਪਛਾਣੀ ਆਪਣੀ? ਆ ਯਾਰ ਮੈਂ ਨਹੀਂ ਪਛਾਣੀ।
ਇਹ
ਹਾਂ, ਇਹ ਇਹ ਤੇਰੀ ਕਿਹੜੀ ਸਾਲੀ ਆ?
ਇਹ ਤੈਨੂੰ ਨਹੀਂ ਪਤਾ?
ਮੈਂ ਪਹਿਲਾਂ ਹੀ ਪੁੱਛ ਲਿਆ, ਤੇਰੀ ਕਿਹੜੀ ਸਾਲੀ ਆ?
ਇਹ ਮੇਰੀ ਉਹ ਸਾਲੀ ਜਿਹੜੀ ਵਿਆਹ ਤੋਂ ਪਹਿਲਾਂ ਨਿਕਲ ਗਈ ਸੀ।
ਦਰ ਫਿੱਟੇ, ਮੈਂ ਨਿਕਲੀ ਨਹੀਂ ਸੀ, ਨਾਨਕੇ ਦੀ ਛੁੱਟੀਆਂ ਕੱਟਣ ਗਈ ਸੀ ਜੀਜਾ।
ਹਾਂ। ਅੱਛਾ, ਨਿਕਲੀ ਨਹੀਂ?
ਨਾ।
ਚੱਲ ਨਹੀਂ ਨਿਕਲੀ ਤਾਂ ਹੋਰ ਪੰਜਾਂ ਚੌਂ ਦਿਨਾਂ ਨਿਕਲ ਜਾਊਗੀ।
ਉਹ ਤੇ ਨਿਕਲ ਜਾਂਦਾ ਹਾਂ ਪੰਦਰਾਂ ਦਿਨ ਹੋਰ। ਮੈਂ ਕਿਹਾ ਜੀਜਾ ਜੀ, ਮੈਂ ਤੁਹਾਡੀ ਸਭ ਤੋਂ ਛੋਟੀ ਸਾਲੀ ਮਿਸ ਮੋਹਿਨੀ ਫਰੋਮ ਜਲੰਧਰ ਤੋਂ, ਮੈਂ ਤੁਹਾਨੂੰ ਛੰਨ ਪਾਉਣ ਆਈ ਆ।
ਹੋਰ ਹਾਂ ਬਾਓ।